ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਸਾਰੇ ਕਿਸਾਨ ਵੀਰਾਂ ਨੂੰ ਸਵਾਗਤ ਕਰਦੇ ਹਾਂ ਮੌਸਮ ਦੀ ਜਾਣਕਾਰੀ ਦੀ ਇਸ ਨਵੀਂ ਅਪਡੇਟ ਦੇ ਵਿੱਚ। 28 ਤਰੀਕ ਦੀ ਗੱਲ ਕਰੀਏ ਜਾਂ 29 ਤੋਂ ਲੈ ਕੇ 31 ਦਸੰਬਰ, ਇਹ 3-4 ਦਿਨ ਜਿਹੜੇ ਨੇ, ਇਹਨਾਂ ਵਿੱਚ ਮੌਸਮ ਦੀ ਅਪਡੇਟ ਕੀ ਹੈ, ਤੁਹਾਡੇ ਤੱਕ ਇਸ ਵੀਡੀਓ ਵਿੱਚ ਪੂਰੀ ਜਾਣਕਾਰੀ ਦਵਾਂਗੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ 28 ਤਰੀਕ ਦੀ ਜਿਹੜੀ ਬੱਦਲੀ ਸਿਸਟਮ ਨੇ ਉਹ ਲਗਾਤਾਰ ਪੰਜਾਬ ਦੇ ਉੱਪਰ ਪੂਰਬੀ ਇਲਾਕੇ ਤੋਂ ਹਜੇ ਵੀ ਬਣੇ ਹੋਏ ਨੇ। ਹੁਸ਼ਿਆਰਪੁਰ ਤੋਂ ਲੈ ਕੇ ਨਵਾਂ ਸ਼ਹਿਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਮੋਹਾਲੀ, ਕੁਰਾਲੀ, ਮੋਰਿੰਡਾ, ਚੰਡੀਗੜ੍ਹ, ਇਹ ਇਲਾਕੇ ਜਿਹੜੇ ਨੇ ਖਾਸ ਤੌਰ ਤੇ ਬੱਦਲੀ ਸਿਸਟਮ ਦੇ ਅੰਦਰ ਆਏ ਹੋਏ ਨੇ। ਕਿਣਮਣ ਕਣੀ ਜਾਰੀ ਹੈ ਤੇ ਬਾਕੀ ਪੰਜਾਬ ਦੇ ਵਿੱਚ ਮੌਸਮ ਕਲੀਅਰ ਹੁੰਦਾ ਜਾਪਦਾ ਦਿਖਾਈ ਦੇ ਰਹੀ ਹੈ। ਤੇ ਇਹ ਜਿਹੜਾ ਸਿਸਟਮ ਹੈ 28 ਤਰੀਕ ਰਾਤ ਤੱਕ ਪੰਜਾਬ ਦੇ ਉੱਪਰ ਇਸ ਤਰੀਕੇ ਨਾਲ ਬਣਿਆ ਰਹੇਗਾ ਤੇ 29 ਤਰੀਕ ਸਵੇਰ ਤੋਂ ਇਹ ਸਿਸਟਮ ਪੱਛਮੀ ਹਵਾ ਜਦੋਂ ਹੀ ਸ਼ੁਰੂ ਹੋਵੇਗੀ ਤਾਂ ਸਾਫ਼ ਹੁੰਦਾ ਦਿਖਾਈ ਦੇ ਰਿਹਾ, ਯਾਨੀ ਕਿ ਪੱਛਮੀ ਸਿਸਟਮ ਜਿਹੜਾ ਪੰਜਾਬ ਦੇ ਵਿੱਚ ਉਹ ਜਿਹੜਾ ਬਣਿਆ ਹੋਇਆ ਸੀ 29 ਤਰੀਕ ਨੂੰ ਹਵਾ ਦੇ ਨਾਲ ਅੱਗੇ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ। ਗੱਲ ਕਰਦੇ ਹਾਂ 29 ਤੋਂ ਲੈ ਕੇ 31 ਤਰੀਕ ਦੇ ਮੌਸਮ ਦੀ। ਸਾਰੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ YouTube ਵਾਲੇ ਫਾਰਮਰ ਨੂੰ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਅਜਿਹੀਆਂ ਜਾਣਕਾਰੀਆਂ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਜਾਣਕਾਰੀ ਲੈ ਕੇ ਤੁਸੀਂ ਆਪਣੇ ਧੰਦੇ ਦੇ ਵਿੱਚ, ਖੇਤੀਬਾੜੀ ਵਿੱਚ ਲਾਹੇਵੰਦ ਹੋ ਸਕੋ। ਅਤੇ ਅਗਰ ਆਮ ਜਨਤਾ ਹੋ, ਨਾਰਮਲ ਜਨਤਾ ਤੋਂ ਤੁਹਾਨੂੰ ਮੌਸਮ ਦੀ ਜਾਣਕਾਰੀ ਜ਼ਰੂਰਤ ਰਹਿੰਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਜਿਹੀਆਂ ਜਾਣਕਾਰੀਆਂ ਸਾਡੇ ਚੈਨਲ ਤੇ ਰੋਜ਼ ਆਉਂਦੀਆਂ ਰਹਿੰਦੀਆਂ ਨੇ। ਗੱਲ ਕੀਤੀ ਜਾਵੇ 29 ਤਰੀਕ ਨੂੰ ਤਾਂ ਸਵੇਰ ਤੋਂ ਹੀ ਸਾਨੂੰ ਪੱਛਮੀ ਹਵਾ ਦੀ ਵਾਪਸੀ ਹੁੰਦੀ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਪੱਛਮ ਤੋਂ ਜੋ ਹਵਾਵਾਂ ਜਿਹੜੀਆਂ ਆਉਣਗੀਆਂ ਉਹ ਠੰਡ ਵਾਲਾ ਮਾਹੌਲ ਅਤੇ ਸਾਫ਼ ਮਾਹੌਲ, ਯਾਨੀ ਕਿ ਬੱਦਲਵਾਈ ਰਹਿਤ ਮੌਸਮ ਬਣਦਾ ਹੋਇਆ ਸਾਨੂੰ ਦਿਖਾਈ ਦੇ ਰਿਹਾ। ਪਰ ਧੁੰਦ ਦੇ ਹਾਲਾਤ ਸਾਨੂੰ 29 ਤਰੀਕ ਸਵੇਰ ਨੂੰ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਸੰਘਣੀ ਧੁੰਦ ਦਾ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਹੋ ਚੁੱਕਿਆ ਹੈ। 29 ਤਰੀਕ ਨੂੰ ਸਾਨੂੰ ਖਾਸ ਤੌਰ ਤੇ ਜਿਹੜੀ ਮੱਧਮ ਬੈਲਟ ਹੈ, ਯਾਨੀ ਕਿ ਅੰਮ੍ਰਿਤਸਰ ਤੋਂ ਹੁੰਦੀ ਹੋਈ ਬਟਾਲਾ ਏਰੀਆ, ਫਿਰ ਅੱਗੇ ਇਹੀ ਏਰੀਆ ਜਿਹੜਾ ਬਿਆਸ, ਕਪੂਰਥਲਾ, ਜਲੰਧਰ, ਲੁਧਿਆਣਾ, ਫਿਰ ਰੂਪਨਗਰ, ਮੋਗਾ, ਪਟਿਆਲਾ, ਫਤਿਹਗੜ੍ਹ ਸਾਹਿਬ, ਕੁਰਾਲੀ, ਮੋਹਾਲੀ, ਮੋਰਿੰਡਾ, ਇਹਨਾਂ ਇਲਾਕਿਆਂ ਦੇ ਵਿੱਚ ਖਾਸ ਤੌਰ ਤੇ ਜਿਹੜੀ ਇਹ ਬੈਲਟ ਬਣਦੀ ਹੋਈ ਦਿਖਾਈ ਦੇ ਰਹੀ ਹੈ, ਇਸ ਬੈਲਟ ਦੇ ਵਿਚਕਾਰ ਸਾਨੂੰ ਸੰਘਣੀ ਧੁੰਦ ਦਿਖਾਈ ਦੇ ਸਕਦੀ ਹੈ। ਬਾਕੀ ਇਲਾਕੇ ਵਿੱਚ ਵੀ ਧੁੰਦ ਦੇ ਹਾਲਾਤ ਹੋਣਗੇ, ਪਰ ਬਹੁਤ ਜ਼ਿਆਦਾ ਹਾਲਾਤ ਜਿਹੜੇ ਨੇ ਇਹਨਾਂ ਇਲਾਕਿਆਂ ਦੇ ਲਈ, ਇਹਨਾਂ ਜ਼ਿਲ੍ਹਿਆਂ ਦੇ ਲਈ ਜਾਰੀ ਹੋਇਆ ਹੈ ਜੀ। ਗੱਲ ਕੀਤੀ ਜਾਵੇ ਤਾਪਮਾਨ ਦੀ, ਤਾਪਮਾਨ ਹੁਣ ਜਿਹੜੇ ਦਿਨ ਦੇ ਤਾਪਮਾਨ ਨੇ 15-16 ਡਿਗਰੀ ਤੱਕ ਆ ਜਾਣਗੇ, ਕਿਉਂਕਿ ਜਿਹੜੀ ਬਰਸਾਤ ਹੋਈ ਹੈ ਪਿਛਲੇ ਦਿਨਾਂ ਦੇ ਵਿਚਕਾਰ ਤਾਂ ਉਸ ਦਾ ਅਸਰ ਪੰਜਾਬ ਦੇ ਉੱਪਰ ਤਾਪਮਾਨ ਦੇ ਰੂਪ ਦੀ ਗਿਰਾਵਟ ਵਿੱਚ ਦੇਖਣ ਨੂੰ ਮਿਲੇਗਾ। ਤਾਪਮਾਨ ਦੀ ਗਿਰਾਵਟ ਸਾਨੂੰ ਹੁਣ ਆਮ ਦੇਖਣ ਨੂੰ ਮਿਲੇਗੀ। 15-16 ਡਿਗਰੀ ਤੱਕ ਤਾਪਮਾਨ ਰਹਿਣਗੇ, ਸ਼ੀਤ ਲਹਿਰ ਦਾ ਹਾਲਾਤ ਰਹੇਗੇ। ਦਿਨ ਦੇ ਵੇਲੇ ਸਾਨੂੰ ਹਲਕੀ ਦਰਮਿਆਨੀ ਧੁੰਦ ਵੀ ਦੇਖਣ ਨੂੰ ਮਿਲ ਸਕਦੀ ਹੈ, ਕੋਈ ਚੰਗੀ ਧੁੱਪ ਨਹੀਂ ਲੱਗਦੀ ਹੋਈ ਦਿਖਾਈ ਦੇ ਰਹੀ। 30 ਅਤੇ 31 ਤਰੀਕ ਨੂੰ ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਸੰਘਣੀ ਧੁੰਦ ਦੇ ਅਲਰਟ ਫਿਰ ਤੋਂ ਜਾਰੀ ਹੋਏ ਨੇ। ਬੱਦਲਵਾਈ ਵਾਲਾ ਮਾਹੌਲ ਵੀ ਬਣਿਆ ਰਹੇਗਾ। ਕਿਣਮਣ ਕਣੀ ਦੇ ਹਾਲਾਤ ਤਾਂ ਨਹੀਂ ਹਨ, ਪਰ ਧੁੱਪ ਦੇ ਹਾਲਾਤ ਕਾਫੀ ਘਟਦੇ ਹੋਏ ਦਿਖਾਈ ਦੇ ਰਹੇ ਨੇ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਹੁਣ ਲਗਾਤਾਰ ਬਰਸਾਤ ਹੋ ਚੁੱਕੀ ਹੈ। ਕਈ ਵੀਰਾਂ ਦੇ ਨੇ ਲੇਟ ਫਸਲ ਬੀਜੀ ਹੈ ਕਣਕ ਦਾ, ਉਹਨਾਂ ਦਾ ਨੁਕਸਾਨ ਵੀ ਹੋਇਆ ਹੈ, ਪਾਣੀ ਖੜ੍ਹ ਚੁੱਕਿਆ, ਕਿਉਂਕਿ 23 ਤਰੀਕ ਨੂੰ ਵੀ ਬਰਸਾਤ ਹੋਈ ਸੀ। ਉਸ ਤੋਂ ਬਾਅਦ ਫਿਰ ਲਗਾਤਾਰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿਚਕਾਰ 28, 27 ਤਰੀਕ ਨੂੰ ਲਗਾਤਾਰ ਮੀਂਹ ਹੋਇਆ, ਜਿਸ ਦੇ ਨਾਲ ਨੁਕਸਾਨ ਹੁੰਦਾ ਵੀ ਦਿਖਾਈ ਦੇ ਰਿਹਾ। ਪਰ ਜਿਹੜੇ ਕਿਸਾਨ ਵੀਰ ਹੁਣ ਸੋਚ ਰਹੇ ਨੇ ਕਿ ਆਉਂਦੇ ਦਿਨਾਂ ਦੇ ਵਿੱਚ ਸਪਰੇਅ, ਖਾਦ ਵਗੈਰਾ ਕਰਨੀ ਹੈ, ਤਾਂ ਉਹਨਾਂ ਲਈ ਚੇਤਾਵਨੀ ਫਿਰ ਜਾਰੀ ਹੈ ਕਿ ਜਨਵਰੀ ਦੇ ਪਹਿਲੇ ਦਿਨਾਂ ਦੇ ਵਿੱਚ ਇੱਕ ਸਿਸਟਮ ਬਣਦਾ ਹੋਇਆ ਸਾਨੂੰ ਪੱਛਮ ਦਿਸ਼ਾ ਤੋਂ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ 2 ਜਨਵਰੀ ਤੋਂ ਬਾਅਦ ਪੰਜਾਬ ਵਿੱਚ ਕੂਚ ਕਰੇਗਾ। ਇਹਦੇ ਬਾਰੇ ਹਜੇ ਕੋਈ ਵੱਡਾ ਖੁਲਾਸਾ ਤਾਂ ਨਹੀਂ ਹੋਇਆ ਮੌਸਮ ਵਿਭਾਗ ਵੱਲੋਂ, ਪਰ ਅਨੁਮਾਨ ਆਧਾਰਿਤ ਹੈ ਕਿ 2 ਤਰੀਕ ਤੋਂ ਫਿਰ ਬੱਦਲਬਾਈ ਦਾ ਦੌਰ ਪੰਜਾਬ ਦੇ ਵਿੱਚ ਸ਼ੁਰੂ ਹੋ ਸਕਦਾ ਹੈ। ਫਿਰ ਦੁਬਾਰਾ ਤੋਂ ਸਾਨੂੰ ਹਲਕੇ ਦਰਮਿਆਨੀ ਮੀਂਹ ਦੇ ਚਾਂਸ ਬਣ ਸਕਦੇ ਨੇ। ਪਰ ਇਹਦੇ ਬਾਰੇ ਜੋ ਵੀ ਨਵੀਂ ਅਪਡੇਟ ਹੋਵੇਗੀ, ਸਾਡੇ ਚੈਨਲ ਦੇ ਉੱਪਰ ਵੀਡੀਓ ਰਾਹੀਂ ਤੁਹਾਨੂੰ ਜਾਗਰੂਕ ਕਰ ਦਿੱਤਾ ਜਾਵੇਗਾ। ਇਸੇ ਕਰਕੇ ਰਿਕੁਐਸਟ ਕਰ ਰਹੇ ਹਾਂ ਕਿ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ YouTube Wale Farmer ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਬਿਨਾਂ ਸਕਿਪ ਕਰੇ ਤੇ ਵੀਡੀਓ ਦੇਖਿਆ ਕਰੋ ਤਾਂ ਕਿ ਤੁਹਾਡੇ ਜ਼ਿਲ੍ਹੇ ਦੀ ਕੋਈ ਅਪਡੇਟ ਆਉਂਦੀ ਹੈ ਤਾਂ ਤੁਸੀਂ ਮਿਸ ਨਾ ਕਰ ਸਕੋ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਚੰਗੀ ਲੱਗੀ ਹੈ ਵੀਡੀਓ ਤਾਂ ਲਾਈਕ ਕਰਕੇ ਜਾਇਓ ਜੀ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।